ਲਓ ਭਾਈ, ਤੁਹਾਨੂੰ ਮੈਂ ਇੱਕ ਹੋਰ ਕਹਾਣੀ ਸੁਣਾਵਾਂ। ਤੇ ਕਿਸੇ ਦੇ ਭਾਈ ਔਲਾਦ ਹੈ ਨਹੀਂ ਤੀ ਜ਼ਿਮੀਂਦਾਰ ਦੇ। ਤੇ ਭਾਈ ਉਹਨਾਂ ਦੇ ਮੁੰਡਾ ਹੋਇਆ। ਜਦੋਂ ਉਹਨਾਂ ਦੇ ਮੁੰਡਾ ਹੋਇਆ ਤੇ ਭਾਈ ਉਹਨਾਂ ਨੇ ਪੱਤਰੀ ਦਿਖਾਈ। ਤੇ ਜਦੋਂ ਪੰਡਤ ਨੇ ਪੱਤਰੀ ਦੇਖੀ ਭਾਈ, ਉਹ ਪੰਡਤ ਪੱਤਰੀ ਦੇਖ ਕੇ ਕਹਿੰਦਾ, ਮੁੰਡਾ ਤਾਂ ਤੁਹਾਡਾ ਵੀ ਹੋ ਗਿਆ, ਤੁਹਾਡਾ ਮੁੰਡਾ ਅੱਜ ਤੋਂ 12 ਸਾਲਾਂ ਨੂੰ ਆਹ ਦਿਨ ਆਹ ਤਰੀਕ ਨੂੰ ਵੀ ਪੂਰਾ ਹੋ ਜਾਊਗਾ। ਤੇ ਉਹ ਕਹਿੰਦੇ ਵੀ ਨਹੀਂ, ਇਹ ਗੱਲ ਤਾਂ ਹੋ ਨਹੀਂ ਸਕਦੀ। ਅਖੇ ਨਹੀਂ, ਅਖੇ ਮੇਰੀ ਪੱਤਰੀ ਦੱਸਦੀ ਹੈਗੀ ਵੀ ਇਹ ਗੱਲ ਹੋਊਗੀ। ਤੇ ਕਹਿੰਦੇ ਅੱਛਾ ਬਾਬਾ, ਚੱਲ ਭਾਈ ਉਹ ਘਰੇ ਆ ਗਿਆ। ਘਰੇ ਆ ਕੇ ਚੱਲ ਆਪਦਾ ਰਹਿੰਦੇ ਰਹੇ ਭਾਈ 10-11 ਸਾਲ। ਹੁਣ ਜਵਾਕ ਦੇ ਉਹਦੇ ਚ ਹੌਸਲੇ ਚ ਭੱਜੇ ਫਿਰੇ। ਤੇ ਜਦੋਂ ਗੱਲ ਯਾਦ ਆ ਜਾਇਆ ਕਰੇ ਉਹਨਾਂ ਦੇ ਵੀ ਐਂ ਪੰਡਤ ਨੇ ਪੱਤਰੀ ਦੇਖ ਕੇ ਦੱਸਿਆ ਹੈਗਾ। ਫਿਰ ਭਾਈ ਉਹ ਵੀ ਹੋ ਜਾਇਆ ਕਰਨ, 10 ਵੀ ਹੋ ਜਾਇਆ ਕਰਨ। ਤੇ ਚੱਲ ਭਾਈ ਐਂ ਲੰਘੀ ਗਏ। ਜਦੋਂ ਭਾਈ 11, 12 ਸਾਲ ਦਾ ਹੋ ਗਿਆ, ਜਿੰਨੇ ਚਿਰ ਉਹਨੇ ਦੱਸਿਆ ਸੀ, ਦਿਨ ਤਰੀਕ ਦੱਸੀ ਤੀ, ਉਦੋਂ 2-4 ਦਿਨ ਪਹਿਲਾਂ ਭਾਈ ਮੁੰਡੇ ਨੂੰ ਬੁਖਾਰ ਚੜ੍ਹ ਗਿਆ। ਤੇ ਭਾਈ ਉਹ ਕਹਿੰਦੇ ਵੀ ਉਹੀ ਗੱਲ ਸੱਚੀ ਨਾ ਹੋ ਜੇ ਕਿਤੇ, ਵੀ ਮੁੰਡਾ ਤਾਂ ਬਿਮਾਰ ਹੋ ਗਿਆ, ਬੁਖਾਰ ਹੋ ਗਿਆ। ਚੱਲ ਦਵਾਈ ਬੂਟੀ ਦਵਾਤੀ ਤੇ ਭਾਈ ਉਹਨਾਂ ਨੇ ਤਾਂ ਰੋਟੀਆਂ ਜਿਹੜੀਆਂ ਉੱਦੇ ਪਕਾ ਲਈਆਂ। ਮੁੜ ਕੇ ਭਾਈ ਉਹ ਟੈਨਸ਼ਨ 'ਚ ਨਾ ਉਹਨਾਂ ਨੇ ਕੁਛ ਖਾਧਾ ਨਾ ਪੀਤਾ ਤੇ ਉਹਨਾਂ ਮੁੰਡੇ ਦੇ ਕੋਲ ਹੀ ਸਿਰਹਾਣੇ ਬੈਠੇ ਰਹੇ। ਤੇ ਭਾਈ ਜਦੋਂ ਉੱਥੇ ਹੀ ਬੈਠੇ ਰਹੇ, ਦਿਨ ਰਾਤ ਬੈਠੇ ਰਿਹਾ ਕਰਨ। ਤੇ ਕੋਈ ਸਾਧੂ ਸੰਤ ਪਿੰਡੋਂ ਬਾਹਰ ਸਾਧੂ ਸੰਤ ਰਹਿੰਦਾ ਸੀਗਾ ਤੇ ਭਾਈ ਉਹ ਆ ਗਿਆ। ਭਾਈ ਕਹਿੰਦਾ, ਭਾਈ ਕੋਈ ਗਜਾ ਪਾਓ। ਤੇ ਕਹਿੰਦੇ ਭਾਈ, ਉਹ ਕਹਿੰਦਾ ਵੀ ਬਾਬਾ ਐਂ ਕਰਕੇ ਸਾਡਾ ਮੁੰਡਾ ਬਿਮਾਰ ਆ, ਸਾਡਾ ਤਾਂ 2 ਦਿਨ ਹੋ ਗਏ ਰੋਟੀ ਨਹੀਂ ਪੱਕੀ ਕਹਿੰਦਾ। ਤੇ ਕਹਿੰਦਾ 2 ਦਿਨਾਂ ਦੇ ਵੀ ਇਹ ਪ੍ਰਸਾਦੇ ਹੀ ਲਿਆ ਦਿਓ ਕਹਿੰਦਾ, ਵੀ ਉਹੀ ਖਾ ਲੂੰ ਮੈਂ ਤਾਂ, ਤੇ ਤੁਸੀਂ ਮੈਨੂੰ ਉਹੀ ਲਿਆ ਦਿਓ। ਤੇ ਕਹਿੰਦਾ ਉਹ ਲਿਆ ਦਿੰਦੇ ਆ ਬਾਬਾ। ਚੱਲ ਭਾਈ ਉਹ ਦੋ ਪ੍ਰਸਾਦੇ ਲਿਆ ਕੇ ਤੇ ਉਹਨੇ ਜ਼ਿਮੀਂਦਾਰ ਨੇ ਉਹਨੂੰ ਬਾਬੇ ਨੂੰ ਦੇ ਦਿੱਤੇ। ਭਾਈ ਬਾਬਾ ਕਹਿੰਦਾ ਕੋਈ ਨਹੀਂ ਭਾਈ, ਭਲੀ ਹੋਊਗੀ। ਭਾਈ ਉਹ ਪ੍ਰਸਾਦੇ ਲੈ ਕੇ ਉਹਨੇ ਦੋਨੇ ਪ੍ਰਸਾਦੇ ਐਂ ਇੱਕ ਇੱਕ ਕਰਕੇ, ਐਂ ਦੋਨੇ ਪ੍ਰਸਾਦੇ ਜਦੋਂ ਉਹ ਚੱਕੇ, ਇੱਕ ਇੱਕ ਕਰਕੇ ਚੱਕ ਕੇ ਕਹਿੰਦਾ, ਇੱਕ ਦਾਹਾ ਦਾਹਾ, ਦੋ ਦਾਹੇ 20, ਐਂ ਕਰਕੇ ਦੋਨੇ ਇਕੱਠੇ ਕਰ ਲਏ ਪ੍ਰਸਾਦੇ, ਦੋ ਦਾਹੇ 20, ਇੱਕ ਦਾਹਾ ਦਾਹਾ, ਦੋ ਦਾਹੇ 20, ਕਹਿੰਦਾ ਦੋ ਦਾਹੇ 20 ਕਹਿ ਕੇ ਉਹਨੇ ਭਾਈ ਆਪਦੇ ਉਹਦੇ ਚ ਪਾ ਲਏ, ਬਗਲੀ ਚ ਪਾ ਲਏ, ਪਾ ਕੇ ਤੇ ਭਾਈ ਆਪਦੀ ਲੈ ਗਿਆ। ਤੇ ਜਦੋਂ ਲੈ ਗਿਆ ਤੇ ਮੁੰਡਾ ਤਾਂ ਭਾਈ ਜਦੋਂ ਬਾਬਾ ਆ ਕੇ ਵਗ ਗਿਆ ਤੇ ਮੁੰਡੇ ਦਾ ਬੁਖਾਰ ਠੀਕ ਹੋਣਾ ਹੋ ਗਿਆ। ਤੇ ਅੱਜ ਕੁਛ ਸਵੇਰੇ ਕੁਛ, ਭਾਈ ਜਿਹੜੀ ਦਿਨ ਤਰੀਕ ਦਿੱਤੀ ਤੀਗੀ ਤੀ ਉਹ ਤਾਂ ਲੰਘ ਗਈ, ਮੁੰਡਾ ਤਾਂ ਠੀਕ ਹੋ ਗਿਆ, ਹੌਲੀ ਹੌਲੀ ਭਾਈ ਠੀਕ ਹੋ ਗਿਆ। ਤੇ ਚੱਲ ਆਪਦਾ ਉਵੇਂ ਜਿਵੇਂ ਫੇਰ ਹੋ ਗਿਆ ਤੰਦਰੁਸਤ ਚੰਗਾ ਭਲਾ। ਤੇ ਭਾਈ ਮੁੜ ਕੇ ਉਹ ਪੰਡਤ ਕਹਿੰਦਾ ਵੀ ਮੈਂ ਗੇੜਾ ਫੇੜਾ ਮਾਰ ਕੇ ਆਵਾਂ। ਕਹਿੰਦਾ ਹੁਣ ਤਾਂ ਉਹਦਾ ਜ਼ਿਮੀਂਦਾਰ ਦਾ ਮੁੰਡਾ ਮੁੱਕ ਗਿਆ, ਮੈਂ ਪੱਤਰੀ ਦੇਖੀ ਤੀ ਕਹਿੰਦਾ।
ਤੇ ਚੱਲ ਮੈਂ ਗੇੜਾ ਫੇੜਾ ਮਾਰ ਕੇ ਆਉਣਾ ਕਹਿੰਦਾ। ਤੇ ਚੱਲ ਭਾਈ ਉਹ ਲੰਘਿਆ ਜਾਂਦਾ ਹੈਗਾ, ਉੱਧਰੋਂ ਜ਼ਿਮੀਂਦਾਰ ਲੰਘਿਆ ਜਾਂਦਾ ਹੈਗਾ ਤੇ ਉਹਨੂੰ ਕਹਿੰਦਾ, ਕਿਵੇਂ ਆ? ਕਹਿੰਦਾ, ਠੀਕ ਆ ਪੰਡਤਾ। ਕਹਿੰਦਾ, ਪਰਿਵਾਰ ਕਿਵੇਂ ਆ? ਪੰਡਤ ਕਹਿੰਦਾ, ਠੀਕ ਆ, ਵਧੀਆ। ਕਹਿੰਦਾ, ਮੁੰਡਾ ਕਿਵੇਂ ਤੇਰਾ? ਕਹਿੰਦਾ, ਠੀਕ ਠਾਕ ਆ। ਕਹਿੰਦਾ, ਮੁੰਡਾ ਤੇਰਾ ਠੀਕ ਕਿਵੇਂ ਹੋਇਆ? ਕਹਿੰਦਾ, ਮੁੰਡਾ ਮੇਰਾ ਠੀਕ ਹੈਗਾ। ਕਹਿੰਦਾ, ਮੈਂ ਤਾਂ ਕਹਿੰਦਾ ਪੱਤਰੀ ਦੇਖੀ ਤੀਗੀ, ਆਹ ਦਿਨ ਤਰੀਕ ਨੂੰ ਉਹਨੇ ਮੁੱਕਣਾ ਤੀਗਾ। ਕਹਿੰਦਾ, ਮੇਰੀ ਪੱਤਰੀ ਤਾਂ ਝੂਠੀ ਪੈ ਨਹੀਂ ਸਕਦੀ, ਮੇਰੀ ਪੱਤਰੀ ਤਾਂ ਸੱਚੀ ਤੀਗੀ। ਕਹਿੰਦਾ, ਝੂਠੀ ਹੋ ਹੀ ਨਹੀਂ ਸਕਦੀ ਇਹ ਗੱਲ। ਕਹਿੰਦਾ ਵੀ ਇਹ ਗੱਲ ਮੈਨੂੰ ਤਾਂ ਪਤਾ ਨਹੀਂ, ਆਪਣੇ ਕੁਟੀਆ ਤੋਂ ਬਾਹਰ ਜਿਹੜੇ ਸੰਤ ਰਹਿੰਦੇ ਨੇ, ਕਹਿੰਦਾ ਵੀ ਉਹ ਆਏ ਤੇਗੇ ਤੇ ਉਹਨੂੰ ਮੈਂ ਦੋ ਪ੍ਰਸਾਦੇ ਦਿੱਤੇ ਨੇਗੇ। ਕਹਿੰਦਾ ਤੇ ਬਸ ਕਹਿੰਦਾ ਉਹ ਉਦੋਂ ਬਾਅਦ ਕਹਿੰਦਾ ਮੇਰਾ ਮੁੰਡਾ ਠੀਕ ਹੋਣਾ ਹੋ ਗਿਆ, ਠੀਕ ਅੱਜ ਕੁਛ ਸਵੇਰੇ ਕੁਛ, ਕਹਿੰਦਾ ਠੀਕ ਹੋ ਗਿਆ। ਤੇ ਕਹਿੰਦਾ ਮੈਂ ਆਖਿਆ ਵੀ ਪ੍ਰਸਾਦਿਆਂ ਦੀ ਕੀ ਗੱਲ ਆ, ਪ੍ਰਸਾਦੇ ਤਾਂ ਮੈਂ ਰੋਜ਼ ਫੜਾਇਆ ਕਰੂੰ, ਆਥਣ ਤੜਕੇ ਫੜਾਇਆ ਕਰੂੰਗਾ, ਮੇਰਾ ਪੁੱਤ ਠੀਕ ਹੋ ਗਿਆ ਤੇ ਮੈਨੂੰ ਹੋਰ ਕੀ ਚਾਹੀਦਾ ਗਾ। ਕਹਿੰਦਾ ਅੱਛਾ। ਤੇ ਭਾਈ ਉਹ ਐਂ ਕਹਿ ਕੇ ਚੁੱਪ ਕਰਕੇ ਪੰਡਤ ਗਾਹਾਂ ਲੰਘ ਗਿਆ। ਭਾਈ ਦੂਜੇ ਦਿਨ ਤੇ ਪੰਡਤ ਦਾ ਜਾ ਕੇ ਉੱਥੇ ਜਿਹੜਾ ਉਹ ਸੰਤ ਸੀਗਾ ਕੁਟੀਆ 'ਚ ਬਾਹਰ ਪਿੰਡੋਂ, ਤੇ ਉਹ ਕੁਟੀਆ 'ਚ ਜਾ ਕੇ ਉਹਨੂੰ ਕਹਿੰਦਾ, ਬੋਲ, ਕਹਿੰਦਾ ਤੂੰ ਕੀ ਕਹਿ ਕੇ ਆਇਆ? ਸਾਧ ਬੂਬਣਿਆ, ਤੂੰ ਕੀ ਕਹਿ ਕੇ ਆਇਆ? ਕਹਿੰਦਾ ਤੇ ਮੇਰੀ ਪੱਤਰੀ ਤਾਂ ਝੂਠ ਬੋਲ ਹੀ ਨਹੀਂ ਸਕਦੀ। ਕਹਿੰਦਾ ਤੇ ਤੂੰ ਮੇਰੀ ਪੱਤਰੀ ਝੂਠੀ ਪਾਤੀ। ਕਹਿੰਦਾ ਤੇ ਮੈਨੂੰ ਤਾਂ ਪਿੰਡ 'ਚ ਕਿਸੇ ਨੇ, ਮੇਰਾ ਤਾਂ ਕਾਰੋਬਾਰ ਠੱਪ ਕਰਤਾ ਤਾ। ਕਹਿੰਦਾ ਮੁੜ ਕੇ ਕਿਸੇ ਨੇ ਮੈਨੂੰ ਪੱਤਰੀ ਨਹੀਂ ਦਿਖਾਉਣੀ। ਕਹਿੰਦਾ ਤੇ ਵੀ ਤੂੰ ਦੱਸ, ਕਹਿੰਦਾ ਕੀ ਕਹਿ ਕੇ ਆਇਆ ਗਾ? ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਕਿਹਾ ਹੈਗਾ, ਵੀ ਤੂੰ ਆਪਦਾ ਵਗ ਜਾ। ਕਹਿੰਦਾ ਨਹੀਂ, ਮੈਂ ਤਾਂ ਜਾਂਦਾ ਨਹੀਂ, ਤੂੰ ਦੱਸ, ਕਹਿੰਦਾ ਕੀ ਕਹਿ ਕੇ ਆਇਆ ਹੈਗਾ? ਕਹਿੰਦਾ ਤੇ ਮੁੰਡਾ ਠੀਕ ਹੋ ਗਿਆ। ਕਹਿੰਦਾ ਤੇ ਭਾਈ ਉਹਦੇ ਲੱਤਾਂ ਲੱਗ ਗਿਆ ਮਾਰਨ। ਸਾਧ ਬੂਬਣਾ ਉਹਨੂੰ ਭਾਈ ਬੜਾ ਚੰਗਾ ਬੋਲਣ ਲੱਗ ਗਿਆ, ਉਹਦੇ ਲੱਤਾਂ ਲੱਗ ਗਿਆ, ਠੇਡੇ ਮਾਰਨ ਲੱਗ ਗਿਆ। ਜਦੋਂ ਉਹਦੇ ਠੇਡੇ ਮਾਰਨ ਲੱਗ ਗਿਆ, ਉਹ ਕਹਿੰਦਾ ਤੂੰ ਟਿਕ ਜਾ। ਕਹਿੰਦਾ ਨਹੀਂ। ਕਹਿੰਦਾ ਤੂੰ ਚੁੱਪ ਕਰ ਜਾ, ਟਿਕ ਜਾ ਇੱਥੇ ਹੀ, ਹਜੇ ਵੀ ਟਿਕ ਜਾ। ਕਹਿੰਦਾ ਨਹੀਂ ਮੈਂ, ਕਹਿੰਦਾ ਤੇ ਟਿਕਦਾ। ਕਹਿੰਦਾ ਤੂੰ ਕਹਿੰਦਾ ਕਹਿ ਕੇ ਕੀ ਆ? ਮੈਨੂੰ ਤਾਂ ਕਹਿੰਦਾ ਮੇਰਾ ਤਾਂ ਰੋਜ਼ ਰੋਜ਼ ਦੀ ਰੋਟੀ ਮਾਰਤੀ। ਕਹਿੰਦਾ ਤੇ ਮੇਰੇ ਤਾਂ ਪੱਤਰੀ ਝੂਠ ਬੋਲ ਹੀ ਨਹੀਂ ਸਕਦੀ ਤੀ, ਤੂੰ ਕਹਿੰਦਾ ਪੱਤਰੀ ਦੇ ਉੱਤੋਂ ਦੀ ਵੀ ਹੋ ਗਿਆ। ਕਹਿੰਦਾ ਤੇ ਕਹਿੰਦਾ ਚੰਗਾ ਲੈ ਫਿਰ, ਉਦੋਂ ਤਾਂ ਮੈਂ ਕਹਿੰਦਾ ਇੱਕ ਦਾ ਦਸ, ਦੋ ਦਾ 20 ਕਹਿ ਕੇ ਆਇਆ ਸੀਗਾ। ਕਹਿੰਦਾ ਹੁਣ ਤਿੰਨ ਦਾ ਹੈ 30, ਚਾਰ ਦਾ ਹੈ 40, ਪੰਜ ਦਾ ਹੈ 60, ਪੰਜ ਦਾ ਹੈ 50, ਛੇ ਦਾ ਹੈ 60। ਕਹਿੰਦਾ ਚੁੱਪ ਕਰ ਜਾ, ਚੁੱਪ ਕਰ ਜਾ। ਉਹਦੇ ਭਾਈ ਮੂੰਹ ਤੇ ਹੱਥ ਧਰ ਲਿਆ। ਕਹਿੰਦਾ ਹੁਣ ਨਾ ਬੋਲੀਂ, ਹੁਣ ਨਾ ਬੋਲੀਂ। ਕਹਿੰਦਾ ਤੂੰ ਕਹਿੰਦਾ ਕੀ ਫਿਰਦਾ, 60 ਸਾਲ ਦੀ ਹੋ ਗਈ। ਕਹਿੰਦਾ ਪਹਿਲਾਂ ਤਾਂ ਮੈਂ 20 ਸਾਲ ਦੀ, ਇੱਕ ਦਾ ਦਸ, ਦੋ ਦਾ ਹੈ 20 ਕਹਿ ਕੇ ਆਇਆ ਸੀਗਾ। ਕਹਿੰਦਾ ਹੁਣ ਚੱਕ, ਕਹਿੰਦਾ ਤਿੰਨ ਦਾ ਹੈ 30, ਚਾਰ ਦਾ ਹੈ 40, ਪੰਜ ਦਾ ਹੈ 50, ਛੇ ਦਾ ਹੈ 60। 60 ਸਾਲ ਦੀ ਉਮਰ ਹੋ ਗਈ। ਕਹਿੰਦਾ ਹੁਣ ਉਹਨੂੰ ਕੋਈ ਮਾਰ ਨਹੀਂ ਸਕਦਾ, ਉਹਦਾ ਬਾਲ ਵਿੰਗਾ ਨਹੀਂ ਹੋ ਸਕਦਾ। ਪਹਿਲਾਂ ਤਾਂ ਮੈਂ 20 ਸਾਲ ਦੀ ਉਮਰ ਉਹਦੀ ਕਰਕੇ ਆਇਆ ਸੀਗਾ। ਕਹਿੰਦਾ ਤੇ ਭਾਈ ਉਹਦੇ ਮੂੰਹ ਤੇ ਹੱਥ ਧਰ ਕੇ ਚੁੱਪ ਕਰਾ ਲਿਆ ਤੇ ਕਹਿੰਦਾ, ਚੁੱਪ ਕਰ ਜਾ ਬਾਬਾ, ਹੋਰ ਨਾ ਬੋਲੀਂ। ਉਹਦੇ ਪਰਨੇ ਡਿੱਗ ਗਿਆ। ਕਹਿੰਦਾ, ਹਾਂ, ਮੇਰੀ ਪੱਤਰੀ ਝੂਠ ਹੀ ਹੈਗੀ। ਸਾਧ ਸੰਤਾਂ ਦੇ ਬੋਲ ਕਦੇ ਨਹੀਂ ਟਲਦੇ ਹੈਗੇ। ਸਾਧੂ ਦੇਖ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਸਾਧੂ ਦਾ ਬੋਲ ਕਦੇ ਵੀ ਬਿਰਥਾ ਨਹੀਂ ਜਾਂਦਾ ਗਾ। ਸੰਤ ਸਾਧ ਆ ਜਿਹੜਾ ਕੋਈ। ਸਾਧ ਸੰਤ ਨੇ ਉਹਦੀ 60 ਸਾਲ ਦੀ ਉਮਰ ਕਰਤੀ। ਉਹ ਆਪਦਾ ਭਾਈ ਖੁਸ਼ੀ ਖੁਸ਼ੀ ਰਹਿਣ ਲੱਗ ਗਏ। ਉਹ ਪੰਡਤ ਵੀ ਆਪਦੇ ਘਰੇ ਵਗ ਗਿਆ। ਤੇ ਚੱਲ ਭਾਈ, ਸਾਧ ਸੰਤ ਹੁੰਦੇ ਨੇ, ਇਹਨਾਂ ਦੇ ਬੋਲ ਨਹੀਂ ਟਲਦੇ ਕਦੇ। ਤੇ ਜੇ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗੀ ਤਾਂ ਭਾਈ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ ਭਾਈ।